ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਇਸ ਘਰੋਂ ਵੀਰੇ ਆਪਣੀ ਅਕਸਰ ਵੀਡੀਓ ਬਣਦੇ ਰਹਿੰਦੀਆਂ ਤੇ ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਕੀ ਆਪਣਾ?
ਕੁਲਦੀਪ ਸਿੰਘ ਹੈ ਜੀ।
ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ?
ਪਿੰਡ ਸੁਖਾਨੰਦ ਜੀ, ਕੋਠੇ ਵਾਲਾ ਕੱਚਾ ਰਾਹ ਹੈ, ਖੇਤਾਂ 'ਚ ਘਰ ਹੈ ਜੀ।
ਠੀਕ ਹੈ ਬਾਈ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ?
ਤਿੰਨ ਆ ਜੀ।
ਤਿੰਨ ਨਗ ਵਿਕਾਊ ਆ। ਪਹਿਲਾਂ ਝੋਟੀ ਤੋਂ ਸ਼ੁਰੂ ਕਰਦੇ ਹਾਂ। ਕੀ ਡਿਟੇਲ ਆ ਝੋਟੀ ਦੀ?
ਝੋਟੀ ਇਹ ਆਪਣੀ ਘਰ ਦੀ ਹੈ ਇਹ।
ਇਹ ਆਪਣੀ ਘਰ ਦੀ ਝੋਟੀ?
ਹਾਂਜੀ, ਪਹਿਲੇ ਸੂਏ ਇਹ ਸੂਈ ਵੀ ਹੈ। ਇਸ ਟਾਈਮ ਇਹ ਛੇਵਾਂ ਮਹੀਨਾ ਨੂੰ ਲੱਗਿਆ ਵਾ।
ਠੀਕ ਹੈ ਜੀ।
20 ਤਰੀਕ ਤੋਂ ਛੇਵਾਂ ਮਹੀਨਾ ਲੱਗਿਆ ਹੈਗਾ, ਇਹ ਗੱਭਣ ਆ ਗਈ।
ਦੱਸਣਾ ਚਾਹੁੰਦੇ ਆ ਬਾਈ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਰ ਜਿਹੜੀ ਆ ਝੋਟੀ ਆ, ਇਹ ਘਰ ਦੀ ਝੋਟੀ ਆ, ਤੋਕੜ ਗੱਭਣ ਝੋਟੀ ਆ। 6 ਮਹੀਨੇ ਹੋ ਗਏ, 6 ਮਹੀਨੇ ਹੋ ਗਏ ਨਾ ਬਣੀ ਨੂੰ ਬਾਈ?
ਹਾਂ, ਛੇਵਾਂ, ਪੰਜ ਪੂਰੇ ਹੋ ਗਏ ਜੀ, 20 ਤਰੀਕ ਤੋਂ ਛੇਵਾਂ ਲੱਗ ਗਿਆ।
ਠੀਕ ਹੈ ਜੀ। 2.5 ਕਿਲੋ ਦੁੱਧ ਆ ਬਾਈ ਜੀ?
ਹਾਂਜੀ, ਇੱਕ ਵੇਲੇ ਚੋਣੀ, ਤੜਕੇ ਵੇਲੇ ਜਾਣੀ ਕਿ 3 ਕੁ ਕਿਲੋ ਦੁੱਧ ਹੁੰਦਾ ਜੀ ਇਹਦੇ ਥੱਲੇ।
ਠੀਕ ਹੈ ਬਾਈ ਜੀ, 2.5 ਤੋਂ 3 ਲੀਟਰ ਦੇ ਵਿੱਚ ਦੁੱਧ ਆ ਵੀਰੇ। ਤੇ ਚਾਟ ਤੇ ਮਿਲਦੀ ਹੈ ਕਿ ਟੀਕੇ ਤੇ ਬਾਈ?
ਚਾਟ ਤੇ ਮਿਲਦੀ ਹੈ ਜੀ ਉਦਾਂ ਹੀ।
ਬੱਚਾ ਹੈਗਾ ਬਾਈ?
ਬੱਚਾ ਹੈ ਨਹੀਂ ਜੀ, ਉਹ ਕੱਟਾ ਸੀਗਾ ਜੀ ਮਗਰ, ਉਹ ਵੇਚਤਾ ਸੀਗਾ ਜੀ।
ਠੀਕ ਹੈ ਬਾਈ ਜੀ, ਵੇਖ ਸਕਦੇ ਹੋ ਬਾਡੀ ਬਣਤਰ ਦੀ ਸੋਹਣੀ ਆ, ਪਿੱਠ ਪੁੜੇ ਦੀ ਵੀ ਚੰਗੀ ਆ।
ਪਹਿਲਾ ਸੂਆ ਇਹ ਸੂਈ ਵੀ ਹੈ।
ਪਹਿਲਾ ਸੂਆ ਸੂਈ ਹੋਈ ਆ, ਦੂਜੇ ਲਈ 5 ਮਹੀਨਿਆਂ ਤੋਂ 6 ਮਹੀਨਿਆਂ ਦੇ ਵਿੱਚ ਗੱਭਣ ਆ। ਕੱਢ ਲਓ ਵੀਰੇ ਬਾਹਰ। ਕਿਹੜੇ ਟਾਈਮ ਮਿਲਦੀ ਹੈ ਵੀਰੇ, ਸੁਬਹ ਮਿਲਦੀ ਹੈ ਕਿ ਸ਼ਾਮ?
ਸੁਬਹ ਜੀ, ਸੁਬਹ।
ਸੁਬਹ ਮਿਲਦੀ ਹੈ ਵੀਰੇ।
14 ਕਿਲੋ ਦੁੱਧ ਸੀਗਾ ਜੀ ਸੱਜਰ ਥੱਲੇ।
ਠੀਕ ਹੈ ਬਾਈ ਜੀ। ਦੇਖ ਸਕਦੇ ਹੋ ਬਈ ਬਾਡੀ ਬਣਤਰ ਦੀ ਚੰਗੀ ਆ, ਸੋਹਣਾ ਥਣ ਲੱਗਿਆ ਹੋਇਆ, ਲੰਮਾ ਥਣ ਆ ਬਾਈ ਜੀ। ਕਾਫੀ ਦਿਨਾਂ ਤੋਂ ਬਾਈ ਬਹੁਤ ਬਿਮਾਰ ਸੀ, ਤਾਂ ਵੀਡੀਓ ਨਹੀਂ ਬਣੀਆਂ, ਪਰ ਹੁਣ ਫਿਰ ਆਪਾਂ ਕੰਟੀਨਿਊ ਵੀਡੀਓ ਕਰਾਂਗੇ। ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਸੋਹਣੀ ਆ, ਚੰਗਾ ਸਿੰਗ ਆ, ਪਿੱਠ ਪੁੜੇ ਦੀ ਚੰਗੀ ਆ ਬਾਈ ਜੀ। ਇਹ ਘਰ ਦੀ ਝੋਟੀ ਆ ਬਾਈ ਦੀ। ਸੱਜਰ ਥੱਲੇ ਸੀਗਾ ਬਾਈ, 14 ਕੁ ਲੀਟਰ ਦੁੱਧ ਦਾ ਰਿਕਾਰਡ। 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਬਾਈ ਵੱਲੋਂ। ਮੂੰਹ ਮੱਥੇ ਦੀ ਚੰਗੀ ਆ, ਥਣਾਂ ਦੀ ਕੁਆਲਿਟੀ ਸੋਹਣੀ ਆ, ਸੋਹਣਾ ਥਣ ਲੱਗਿਆ ਹੋਇਆ ਵੀਰੇ। ਸੁਬਹ ਮਿਲਦੀ ਆ ਵੀਰੇ ਚਾਟ ਤੇ, 2.5 ਤੋਂ 3 ਲੀਟਰ ਦੇ ਵਿੱਚ ਦੁੱਧ ਆ ਵੀਰੇ। ਜਿਹੜਾ ਵੀ ਉਹ ਭਰਾ ਆਵੇ, ਤਸੱਲੀ ਕਰੇ, ਚਵਾਈ ਕਰੇ, ਫੇਰ ਲੈ ਕੇ ਜਾਓ। ਚਾਟ ਤੇ ਮਿਲਦੀ ਆ ਬਾਈ ਜੀ।
ਲੈ ਭਰਾ। ਕਿੱਥੇ? ਆ ਲੈ।
ਦੇਖ ਸਕਦੇ ਹੋ ਬਾਈ ਜੀ, ਮੂੰਹ ਮੱਥੇ ਦੀ ਚੰਗੀ ਆ।
ਸੀਲ ਸੂਲ ਪੂਰੀ ਹੈ ਜੀ, ਐ ਨਹੀਂ ਕੋਈ ਡੱਕਾ ਨੂੰ।
ਠੀਕ ਹੈ ਬਾਈ ਜੀ।
ਕੱਦ ਕੁੱਦ ਵੀ ਐ ਪੂਰਾ ਹੈਗਾ, ਉਹ ਨਹੀਂ ਕੋਈ ਗੱਲ।
ਤੇ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ?
ਇਹਦਾ 72,000 ਰੁਪਈਆ ਜੀ।
ਇਹਦਾ ਮੁੱਲ 72,000 ਹੋ ਜੂ ਬਾਈ ਜੀ ਮੌਕੇ ਤੇ?
ਹਾਂਜੀ, ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ ਜੀ, ਅੱਗੇ ਆ ਜਾਓ। ਕੀ ਡਿਟੇਲ ਆ ਵੈੜ ਦੀ ਜੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ ਇਹ।
ਦੂਜਾ ਸੂਆ ਸੂਈ। ਕਿੰਨਾ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਜੀ ਹੋ ਗਿਆ ਘੱਟੋ ਘੱਟ ਜੀ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ। ਹਾਂਜੀ। ਬੱਚਾ ਹੈਗਾ ਬਾਈ ਜੀ?
ਬੱਚਾ ਉਹਨਾਂ ਨੇ ਰੱਖ ਲਿਆ ਜੀ, ਵੱਛੀ ਸੀਗੀ ਮਗਰ।
ਠੀਕ ਹੈ ਬਾਈ ਜੀ।
ਇਹ ਆਪਾਂ ਲਿਆ ਕੇ ਵੇਚਦੇ ਆ ਪਸ਼ੂ।
ਠੀਕ ਹੋ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਹੈ ਜੀ?
10 ਕਿਲੋ ਦੁੱਧ ਆ ਜੀ ਇਹ ਥੱਲੇ।
ਇਸ ਟਾਈਮ 10 ਲੀਟਰ ਦੁੱਧ ਤਿਆਰ ਹੈ ਜੀ?
ਹਾਂਜੀ, ਹਾਂਜੀ।
ਲਿੱਸੇ ਪੰਚ ਆ ਵੀਰੇ, ਦੇਖ ਹੀ ਰਹੀ ਆ। ਥਣ ਵੇਖ ਸਕਦੇ ਹੋ ਤੁਸੀਂ, 10 ਲੀਟਰ ਦੁੱਧ ਤਿਆਰ ਆ।
ਉਹ ਨਹੀਂ ਕੋਈ ਚੱਕਰ, ਜਿਵੇਂ ਮਰਜ਼ੀ ਉਹ ਕਰੀ ਚੱਲੋ।
ਥੋੜਾ ਕੈਮਰੇ ਤੋਂ ਪਸ਼ੂ ਡਰ ਜਾਂਦਾ ਬਾਈ। ਕੱਢ ਲਓ ਵੀਰੇ ਬਾਹਰ, ਆਪਾਂ ਤੋਰਾ ਵਿਖਾ ਦਈਏ।
ਦੇਖ ਸਕਦੇ ਹੋ ਬਈ, ਸੋਹਣਾ ਤੋਰਾ ਵੈੜ ਦਾ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗਾ ਅਡਰ ਆ ਬਾਈ ਜੀ। 10 ਲੀਟਰ ਦੁੱਧ ਤਿਆਰ ਆ, ਮਹੀਨਾ ਹੋ ਗਿਆ ਸੂਈ ਨੂੰ। ਦੂਜਾ ਸੂਆ ਸੂਈ ਹੈ ਨਾ ਬਾਈ ਜੀ ਇਹ?
ਹਾਂਜੀ, ਦੂਜਾ ਜੀ ਇਹ।
ਦੂਜਾ ਸੂਆ ਸੂਈ ਹੋਈ ਹੈ ਵੀਰੇ।
ਵੱਛੀ ਸੀ ਇਹਦੇ ਮਗਰ ਬਹੁਤ ਸੋਹਣੀ, ਉਹ ਰੱਖ ਲਈ ਉਹਨਾਂ ਨੇ।
ਠੀਕ ਹੈ ਬਾਈ ਜੀ, ਤੇ ਕੀ ਮੁੱਲ ਕਰਦੇ ਆਪਾਂ ਇਹਦਾ?
ਇਹਦਾ 23,000 ਹੈ ਜੀ।
ਇਹਦਾ ਮੁੱਲ 23,000 ਹੋ ਜੂ ਬਾਈ ਜੀ ਮੁੱਖ ਤੇ ਮੰਤ?
ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਠੀਕ ਹੈ ਜੀ, ਲਾਸਟ ਲਈ ਆ ਜਾਓ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਜੀ, ਇਹ ਸੂਈ ਵੀ ਹੈ।
ਦੂਜਾ ਸੂਆ ਸੂਈ, ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਜੀ ਹੋ ਗਏ ਅੱਜ 10 ਦਿਨ ਹੋ ਗਏ ਜੀ, ਉਹ ਵੱਛਾ ਜੀ ਇਹਦਾ।
ਮਗਰ ਬਾਈ ਇਹਦੇ ਵੱਛਾ, 10 ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਕਿੰਨਾ ਦੁੱਧ ਆ ਬਾਈ ਜੀ ਇਹਦੇ?
ਇਹ ਥੱਲੇ 10 ਕਿਲੋ ਹੈ ਜੀ।
10 ਲੀਟਰ ਦੁੱਧ ਤਿਆਰ ਹੈ ਜੀ।
ਹਾਂਜੀ ਹਾਂਜੀ।
ਦੇਖ ਸਕਦੇ ਹੋ ਬਈ ਕ੍ਰਾਸ ਬਰੀਡ ਦੀ ਆ।
ਚੋਣ ਚਾਂ ਨੂੰ ਸੀਲ ਆ ਗਈ, ਐ ਨੀ ਕੋਈ ਡੱਕਾ, ਜਿਵੇਂ ਮਰਜ਼ੀ ਇਹਨੂੰ ਕਰੀ ਚਲੋ ਲੈ, ਜਿਵੇਂ ਮਰਜ਼ੀ ਉਹ ਚੋਈ ਚਲੋ, ਐਂ ਬਹਿ ਜੂ, ਕੋਈ ਨਹੀਂ ਕੋਈ ਡੱਕਾ ਇਹਨੂੰ।
ਦੇਖ ਸਕਦੇ ਹੋ ਬਈ ਤੁਸੀਂ, ਕ੍ਰਾਸ ਬਰੀਡ ਦੀ ਆ, ਠੰਡੀ ਸੀਲ ਪੂਰੀ ਆ। ਕੱਢ ਦੋ ਵੀਰੇ ਬਾਹਰ, ਆਪਾਂ ਤੋਰਾ ਵਿਖਾ ਦਈਏ। ਮਗਰ ਬਈ ਆਹ ਇਹਦੇ ਵੱਛਾ, 10 ਦਿਨ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਹੋਈ ਆ, 10 ਲੀਟਰ ਦੁੱਧ ਤਿਆਰ ਆ ਬਾਈ ਜੀ। ਤੋਰਾ ਬਈ ਦੇਖ ਸਕਦੇ ਹੋ ਤੁਸੀਂ, ਸੋਹਣਾ ਤੋਰਾ ਵੈੜ ਦਾ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਚੰਗਾ ਅਡਰ ਆ ਬਾਈ ਜੀ, ਸੋਹਣਾ ਥਣ ਲੱਗਿਆ ਹੋਇਆ। ਤੇ ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਇਹਦਾ ਮੁੱਲ 26,000 ਹੈ ਜੀ।
ਇਹਦਾ ਮੁੱਲ 26,000 ਹੋ ਜੂ ਬਾਈ ਜੀ ਮੌਕੇ ਤੇ ਮਨ।
ਹਾਂਜੀ ਹਾਂਜੀ ਹਾਂਜੀ, ਕੀਤਾ ਜਾਊਗਾ ਜੀ।
ਕੰਟੈਕਟ ਨੰਬਰ ਕਨਫਰਮ ਕਰ ਦਿਓ ਇੱਕ ਵਾਰ।
94171 ਜੀ 10523।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਕਿਸੇ ਭਰਾ ਨੂੰ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।